ਜੀ, ਇੱਕ ਸਾਖੀ ਸਰਵਣ ਕਰੋ, ਕਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹਾਥੀ ਨੂੰ ਜਿਉਂਦਾ ਕੀਤਾ ਸੀ। ਜਦੋਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਦੂਜੀ ਉਦਾਸੀ ਦੇ ਦੌਰਾਨ ਦਿੱਲੀ ਪਹੁੰਚੇ ਤਾਂ ਉਹ ਇੱਕ ਬਾਗ ਵਿੱਚ ਰੁਕੇ, ਜਿੱਥੇ ਅੱਜ-ਕੱਲ੍ਹ ਗੁਰਦੁਆਰਾ ਨਾਨਕ ਪਿਓ ਸਾਹਿਬ ਹੈ। ਉਸ ਸਮੇਂ ਦਿੱਲੀ ਦਾ ਸ਼ਾਸਕ ਸਿਕੰਦਰ ਲੋਧੀ ਸੀ। ਗੁਰੂ ਜੀ ਦੇ ਰੁਕਣ ਵਾਲੀ ਜਗ੍ਹਾ ਦੇ ਕੋਲ ਹੀ ਕੁਝ ਮਾਹੌਤ ਹਾਥੀ ਚਲਾਉਣ ਵਾਲੇ ਆਪਣੇ ਇੱਕ ਮਰੇ ਹੋਏ ਹਾਥੀ ਕੋਲ ਬੈਠੇ ਬਹੁਤ ਵਿਰਲਾਪ ਕਰ ਰਹੇ ਸਨ। ਉਹ ਹਾਥੀ ਸ਼ਾਹੀ ਅਸਤਬਲ ਦਾ ਸੀ ਅਤੇ ਉਹਨਾਂ ਦੀ ਰੋਜੀ ਰੋਟੀ ਉਸੇ ਨਾਲ ਜੁੜੀ ਹੋਈ ਸੀ। ਉਹਨਾਂ ਨੂੰ ਡਰ ਸੀ ਕਿ ਬਾਦਸ਼ਾਹ ਉਹਨਾਂ ਨੂੰ ਸਜ਼ਾ ਦੇਵੇਗਾ। ਗੁਰੂ ਜੀ ਨੇ ਉਹਨਾਂ ਦਾ ਦੁੱਖ ਦੇਖ ਕੇ ਬੜੀ ਨਿਮਰਤਾ ਨਾਲ ਕਿਹਾ, ਭਾਈ ਰੋਵੋ ਨਾ, ਹਾਥੀ ਮਰਿਆ ਨਹੀਂ ਹੈ, ਇਹ ਤਾਂ ਕੇਵਲ ਗੂੜ੍ਹੀ ਨੀਂਦ ਸੁੱਤਾ ਹੈ। ਜਾਓ, ਇਸ ਦੇ ਕੰਨ ਵਿੱਚ ਵਾਹਿਗੁਰੂ ਆਖੋ ਅਤੇ ਇਸ ਨੂੰ ਪਿਆਰ ਨਾਲ ਥਾਪੜੋ। ਜਦੋਂ ਮਹੰਤਾਂ ਨੇ ਅਜਿਹਾ ਕੀਤਾ ਤਾਂ ਹਾਥੀ ਚਮਤਕਾਰੀ ਰੂਪ ਦੇ ਵਿੱਚ ਉੱਠ ਖੜ੍ਹਾ ਹੋਇਆ। ਜਦੋਂ ਸੁਲਤਾਨ ਨੂੰ ਇਹ ਖਬਰ ਪੂਰੀ ਦਿੱਲੀ ਦੇ ਵਿੱਚ ਫੈਲ ਗਈ ਤਾਂ ਬਾਦਸ਼ਾਹ ਸਿਕੰਦਰ ਲੋਧੀ ਤੱਕ ਵੀ ਇਹ ਗੱਲ ਪਹੁੰਚੀ। ਬਾਦਸ਼ਾਹ ਨੇ ਇਸ ਨੂੰ ਇੱਕ ਜਾਦੂ ਜਾਂ ਕਰਾਮਾਤ ਸਮਝਿਆ ਅਤੇ ਗੁਰੂ ਜੀ ਦੀ ਸ਼ਕਤੀ ਨੂੰ ਪਰਖਣ ਦਾ ਫੈਸਲਾ ਕੀਤਾ। ਉਸ ਨੇ ਅਹੰਕਾਰ ਦੇ ਵਿੱਚ ਆ ਕੇ ਆਪਣੇ ਇੱਕ ਤੰਦਰੁਸਤ ਹਾਥੀ ਨੂੰ ਮਰਵਾ ਦਿੱਤਾ। ਕੁਝ ਇਤਿਹਾਸਕਾਰ ਹਵਾਲਿਆਂ ਅਨੁਸਾਰ ਹਾਥੀ ਕੁਦਰਤੀ ਮਰਿਆ ਸੀ ਅਤੇ ਗੁਰੂ ਜੀ ਨੂੰ ਦਰਬਾਰ ਵਿੱਚ ਬੁਲਾ ਕੇ ਚੁਣੌਤੀ ਦਿੱਤੀ ਸੀ, ਜੇਕਰ ਉਹ ਸੱਚੇ ਫਕੀਰ ਹਨ ਤਾਂ ਇਸ ਮਰੇ ਹੋਏ ਹਾਥੀ ਨੂੰ ਮੁੜ ਜਿਉਂਦਾ ਕਰਕੇ ਦਿਖਾਉਣ। ਗੁਰੂ ਨਾਨਕ ਦੇਵ ਜੀ ਨੇ ਬਾਦਸ਼ਾਹ ਦੀ ਇਸ ਮੰਗ ਨੂੰ ਬੜੀ ਦਲੇਰੀ ਤੇ ਸ਼ਾਂਤੀ ਨਾਲ ਠੁਕਰਾ ਦਿੱਤਾ। ਉਹਨਾਂ ਨੇ ਬਾਦਸ਼ਾਹ ਨੂੰ ਸਮਝਾਇਆ ਕਿ ਜੀਵਨ ਅਤੇ ਮੌਤ ਕਰਤਾਰ ਪਰਮਾਤਮਾ ਦੇ ਹੱਥ ਵਿੱਚ ਹੈ। ਮਨੁੱਖ ਕੇਵਲ ਉਸ ਦੀ ਰਜ਼ਾ ਵਿੱਚ ਰਹਿਣ ਵਾਲਾ ਇੱਕ ਸੇਵਕ ਹੈ। ਗੁਰੂ ਜੀ ਨੇ ਕਿਹਾ ਕਿ ਪਹਿਲੀ ਵਾਰ ਹਾਥੀ ਦਾ ਜਿਉਂਦਾ ਹੋਣਾ ਮਹੰਤਾਂ ਦੀ ਨਿਸ਼ਕਾਮ ਪੁਕਾਰ ਤੇ ਪਰਮਾਤਮਾ ਦੀ ਮੌਜ ਸੀ, ਪਰ ਕਿਸੇ ਦੀ ਹਉਮੈ ਦੀ ਹਉਮੈ ਨੂੰ ਪੱਠੇ ਪਾਉਣ ਦੇ ਲਈ ਜਾਂ ਕਰਾਮਾਤ ਦੀ ਨੁਮਾਇਸ਼ ਕਰਨ ਲਈ ਕੁਦਰਤ ਦੇ ਨਿਯਮਾਂ ਨੂੰ ਬਦਲਣਾ ਗੁਨਾਹ ਹੈ। ਗੁਰੂ ਜੀ ਨੇ ਸਪਸ਼ਟ ਕੀਤਾ ਕਿ ਲੋਹੇ ਨੂੰ ਗਰਮ ਕਰਕੇ ਕੁੱਟਿਆ ਜਾ ਸਕਦਾ ਹੈ, ਪਰ ਮਰੇ ਹੋਏ ਨੂੰ ਜਿਉਂਦਾ ਕਰਨਾ ਪਰਮਾਤਮਾ ਦੇ ਪਰਮਾਤਮਾ ਦੇ ਨਿਯਮ ਵਿੱਚ ਹੈ। ਇਸ ਘਟਨਾ ਨੇ ਸਿਕੰਦਰ ਲੋਧੀ ਦਾ ਸਿਰ ਨੀਵਾਂ ਕਰ ਦਿੱਤਾ। ਉਸ ਨੂੰ ਅਹਿਸਾਸ ਹੋਇਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਕੋਈ ਜਾਦੂਗਰ ਨਹੀਂ, ਬਲਕਿ ਇੱਕ ਅਜਿਹੇ ਮਹਾਂਪੁਰਖ ਹਨ ਜੋ ਮਨੁੱਖਤਾ ਨੂੰ ਹੁਕਮ ਅਤੇ ਰਜ਼ਾ ਵਿੱਚ ਰਹਿਣ ਦਾ ਮਾਰਗ ਦਿਖਾਉਂਦੇ ਹਨ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਪਰਮਾਤਮਾ ਦੀ ਰਜ਼ਾ ਨੂੰ ਸਭ ਤੋਂ ਉੱਪਰ ਮੰਨਣਾ ਚਾਹੀਦਾ ਹੈ ਅਤੇ ਦਿਖਾਵੇ ਦੀਆਂ ਸ਼ਕਤੀਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।